ਕੈਪਟਨ ਸਰਕਾਰ ਪੰਜਾਬ ਦੇ ਹਰ ਘਰ ਵਿੱਚ ਨੌਕਰੀ ਦਾ ਵਾਅਦਾ ਕਿਵੇਂ ਕਰੇਗੀ ਪੂਰਾ? ਪੈਸੇ ਦੀ ਥੋੜ ਕਾਰਨ ਕੈਬਨਿਟ 'ਚ ਸਰਕਾਰੀ ਮੁਲਾਜ਼ਮਾਂ ਦੀ ਸੇਵਾ ਮੁਕਤੀ ਉਮਰ ਦੋ ਸਾਲ ਘਟਾਉਣ ਤੇ ਨਹੀਂ ਲਿਆ ਫੈਸਲਾ। ਜਾਇਦਾਦ ਦੀ ਰਜਿਸਟ੍ਰੇਸ਼ਨ ਤੇ ਅਸਟਾਮ ਡਿਊਟੀ ਨੌਂ ਫੀਸਦ ਤੋਂ ਘਟਾ ਕੇ ਛੇ ਫੀਸਦੀ ਹੋਈ।
ਜਿਹੜੀ ਸਟੈਂਪ ਡਿਊਟੀ ਦੀ ਔਰ ਕਾਫੀ ਸਮੇਂ ਤੋਂ ਇਹ ਲਟਕ ਰਿਹਾ ਸੀ, ਕਿਉਂਕਿ ਇਹ ਬਜਟ 'ਚ ਅਨਾਉਂਸ ਹੋ ਚੁੱਕਿਆ ਸੀ ਕਿ ਇਹਨੂੰ ਨੌਂ ਪਰਸੈਂਟ ਤੋਂ ਘਟਾ ਕੇ ਸ਼ਹਿਰਾਂ ਦੇ ਵਿੱਚ ਇਹਨੂੰ ਛੇ ਪਰਸੈਂਟ ਤੇ ਲਿਆ ਜਾਏਗਾ।
ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵੱਲੋਂ ਚਾਰ ਸੁਪਰਿੰਟੈਂਡੈਂਟ ਇੰਜੀਨੀਅਰ ਨੂੰ ਮੁਅੱਤਲ ਕਰਨ ਤੇ ਹਾਈ ਕੋਰਟ ਨੇ ਲਗਾਈ ਰੋਕ। ਸਸਪੈਂਡ ਕੀਤੇ ਚਾਰ ਇੰਜੀਨੀਅਰਾਂ ਵਿੱਚੋਂ ਤਿੰਨ ਨੇ ਹਾਈ ਕੋਰਟ 'ਚ ਪਾਈ ਸੀ ਪਟੀਸ਼ਨ। ਧਰਮ ਸਿੰਘ, ਪਵਨ ਕੁਮਾਰ ਅਤੇ ਪੀ ਕੇ ਗੋਇਲ ਨੂੰ ਮਿਲੀ ਰਾਹਤ। ਗਲਤ ਤਰੀਕੇ ਨਾਲ ਟੈਂਡਰ ਦੇਣ ਕਾਰਨ ਕੀਤੇ ਸੀ ਮੁਅੱਤਲ। ਬਠਿੰਡਾ ਦੇ ਰਾਮਪੁਰਾ ਐਸਡੀਐਮ ਦਫ਼ਤਰ ਦੇ ਬਾਹਰ ਇੱਕ ਆਪਰੇਟਰ ਨੇ ਲਾਈ ਆਪਣੇ ਟਰੱਕ ਨੂੰ ਅੱਗ। ਕੈਪਟਨ ਸਰਕਾਰ ਦੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਫੂਕੀਆਂ। ਮੁੱਖ ਮੰਤਰੀ ਅਮਰਿੰਦਰ ਸਿੰਘ ਨੇ ਪਿਛਲੇ ਮਹੀਨੇ ਸੂਬੇ ਦੀਆਂ ਟਰੱਕ ਯੂਨੀਅਨਾਂ ਨੂੰ ਭੰਗ ਕਰਨ ਦੇ ਦਿੱਤੇ ਸਨ ਹੁਕਮ। ਵਿਰੋਧ ਵਿੱਚ ਦੋ ਦਿਨ ਪਹਿਲਾਂ ਜਲੰਧਰ 'ਚ ਵੀ ਇੱਕ ਆਪਰੇਟਰ ਨੇ ਫੂਕ ਦਿੱਤਾ ਸੀ ਆਪਣਾ ਟਰੱਕ।
ਅਸੀਂ ਗੂੰਗੀ ਬੋਲੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਗਰੀਬ ਪਰਿਵਾਰ ਆ, ਜਿਹੜੇ ਗਰੀਬ ਆਪਰੇਟਰ ਆਗੇ, ਇਹਨਾਂ ਦੇ ਮੂੰਹ ਚੋਂ ਰੋਟੀ ਨਾ ਖੋਹੀ ਜਾਵੇ। ਇਹ ਜਿਹੜਾ ਸਾਡਾ ਰੁਜ਼ਗਾਰ ਚੱਲਦਾਗਾ ਇੱਥੇ, ਜਿਹੜਾ ਸਾਡੀ ਯੂਨੀਅਨ ਆ ਗਿਆ, ਇੱਥੇ ਸਾਡੇ ਰੁਜ਼ਗਾਰ ਦਾ ਇੱਕ ਸਾਧਨ ਆ।
ਬੰਗਲੌਰ 'ਚ ਸਿੱਖ ਨਾਲ ਹੋਈ ਮਾਰ ਕੁਟਾਈ ਦਾ ਵੀਡੀਓ ਜੱਗ ਜ਼ਾਹਰ। ਕਈ ਲੋਕਾਂ ਨੇ ਸਾਬਕਾ ਫੌਜੀ ਦੇ ਪਰਿਵਾਰ ਨੂੰ ਬੇਰਹਿਮੀ ਨਾਲ ਸੀ ਕੁੱਟਿਆ। ਮੁੱਖ ਮੰਤਰੀ ਅਮਰਿੰਦਰ ਸਿੰਘ ਨੇ ਕਰਨਾਟਕਾ ਦੇ ਮੁੱਖ ਮੰਤਰੀ ਨੂੰ ਪੀੜਤ ਪਰਿਵਾਰ ਦੀ ਮਦਦ ਕਰਨ ਤੇ ਦੋਸ਼ੀਆਂ ਨੂੰ ਫੜਨ ਲਈ ਕੀਤਾ ਫੋਨ। ਕੋਲੰਬੋ 'ਚ ਦੂਜੇ ਟੈਸਟ ਮੈਚ ਦੇ ਦੂਜੇ ਦਿਨ ਸ਼੍ਰੀਲੰਕਾ ਦੀ ਢਿੰਬਰੀ ਹੋਈ ਟਾਈਟ। ਪੁਜਾਰਾ ਤੇ ਰਹਾਣੇ ਦੇ ਸੈਂਕੜਿਆਂ ਨਾਲ ਭਾਰਤ ਨੇ ਖੜ੍ਹਾ ਕੀਤਾ ਛੇ ਸੌ ਬਾਈ ਦੌੜਾਂ ਦਾ ਪਹਾੜ। ਮੇਜ਼ਬਾਨ ਟੀਮ ਦੇ ਪੰਜਾਹ ਦੌੜਾਂ ਤੇ ਡਿੱਗੇ ਦੋ ਵਿਕਟ। ਤਿੰਨ ਮੈਚਾਂ ਦੀ ਲੜੀ 'ਚ ਭਾਰਤ ਪਹਿਲਾਂ ਹੀ ਹੈ ਇੱਕ ਸਿਫਰ ਨਾਲ ਅੱਗੇ। ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਵੇਖਦੇ ਰਹੋ A B P Sanjha.